ਅੱਜ ਤੱਕ ਆਪਾਂ ਪੜ੍ਹਦੇ ਸੁਣਦੇ ਆਏ ਹਾਂ ਕਿ Maharaja Ranjit Singh ਜੀ ਦਿਲ ਦਾ ਦੌਰਾ ਪੈਣ ਕਰਕੇ ਅਕਾਲ ਚਲਾਣਾ ਕਰ ਗਏ ਸਨ, ਪਰ ਅਸਲ ਵਿੱਚ ਉਹਨਾਂ ਦੀ ਮੌਤ ਕੁਦਰਤੀ ਨਹੀਂ ਸੀ। ਇੱਕ ਪੂਰੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਦਾ ਕਤਲ ਕੀਤਾ ਗਿਆ ਸੀ ਤੇ ਇਸ ਕਤਲ ਦੀ ਸਾਜ਼ਿਸ਼ ਪੰਜਾਬ ਤੋਂ ਮੀਲਾਂ ਦੂਰ ਇੱਕ ਪਰਿਵਾਰ ਨੇ ਵਿਦੇਸ਼ੀ ਧਰਤੀ ਤੇ ਬਹਿ ਕੇ ਘੜੀ ਸੀ ਤੇ ਉਸ ਪਰਿਵਾਰ ਦਾ ਨਾਮ ਸੀ ਰੋਇਸ ਚਾਈਲਡ ਪਰਿਵਾਰ ਤੇ ਇਹ ਪਰਿਵਾਰ ਈਸਟ ਇੰਡੀਆ ਕੰਪਨੀ ਦਾ ਮਾਲਕ ਸੀ। ਜਦੋਂ ਈਸਟ ਇੰਡੀਆ ਕੰਪਨੀ ਭਾਰਤ ਆਈ ਤਾਂ ਉਹਨਾਂ ਨੇ ਭਾਰਤ ਦੇ ਕੁਦਰਤੀ ਸੋਮੇ ਤੇ ਰਾਜੇ ਮਹਾਰਾਜਿਆਂ ਦੇ ਖਜ਼ਾਨੇ ਦੇਖੇ ਤਾਂ ਉਹਨਾਂ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਇਸ ਈਸਟ ਇੰਡੀਆ ਕੰਪਨੀ ਨੇ ਭਾਰਤ ਉੱਤੇ ਕਬਜ਼ਾ ਕਰਨ ਲਈ ਇੱਕ ਫਾਰਮੂਲਾ ਵਰਤਿਆ, ਫੁੱਟ ਪਾਓ ਤੇ ਰਾਜ ਕਰੋ। ਜਿਵੇਂ ਜਿਵੇਂ ਇਹ ਹਿੰਦੁਸਤਾਨ ਦੇ ਰਾਜਿਆਂ ਨੂੰ ਆਪਣੇ ਅਧੀਨ ਕਰਦੇ ਰਹੇ, ਉਹਨਾਂ ਰਾਜਿਆਂ ਦੇ ਲੱਪਾ ਲੱਪ ਭਰੇ ਖਜ਼ਾਨੇ ਦੇਖ ਕੇ ਗੋਰਿਆਂ ਦਾ ਲਾਲਚ ਹੋਰ ਵੀ ਵੱਧਦਾ ਗਿਆ। ਖਾਸ ਕਰਕੇ ਜਦੋਂ 1799 ਵਿੱਚ ਟੀਪੂ ਸੁਲਤਾਨ ਦੀ ਹਾਰ ਹੋਈ ਤੇ ਗੋਰਿਆਂ ਨੇ ਉਸ ਦੇ ਖਜ਼ਾਨੇ ਦੇ ਬੂਹੇ ਖੋਲ੍ਹੇ ਤਾਂ ਐਡੀ ਵੱਡੀ ਗਿਣਤੀ ਵਿੱਚ ਸੋਨਾ, ਹੀਰੇ ਤੇ ਮੋਤੀ ਦੇਖ ਕੇ ਉਹਨਾਂ ਦੀਆਂ ਅੱਖਾਂ ਖੁੱਲੀਆਂ ਦੀ ਖੁੱਲੀਆਂ ਰਹਿ ਗਈਆਂ। ਹੌਲੀ-ਹੌਲੀ ਈਸਟ ਇੰਡੀਆ ਕੰਪਨੀ ਨੇ ਪੂਰੇ ਹਿੰਦੁਸਤਾਨ ਉੱਤੇ ਕਬਜ਼ਾ ਕਰ ਲਿਆ, ਪਰ ਹਲੇ ਵੀ ਇੱਕ ਹਕੂਮਤ ਉਹਨਾਂ ਦੀ ਪਹੁੰਚ ਤੋਂ ਬਾਹਰ ਬਣੀ ਹੋਈ ਸੀ ਤੇ ਉਹ ਸੀ ਪੰਜਾਬ। ਉਹੀ ਪੰਜਾਬ ਜੋ ਉਸ ਸਮੇਂ ਏਸ਼ੀਆ ਦਾ ਸਭ ਤੋਂ ਅਮੀਰ ਤੇ ਸ਼ਕਤੀਸ਼ਾਲੀ ਰਾਜ ਸੀ, ਜਿਸ ਦੀਆਂ ਹੱਦਾਂ ਅਫਗਾਨਿਸਤਾਨ ਤੋਂ ਸ਼ੁਰੂ ਹੋ ਕੇ ਲੇਹ ਲਦਾਖ ਨੂੰ ਪਾਰ ਕਰਕੇ ਚੀਨ ਤੱਕ ਲੱਗਦੀਆਂ ਸਨ, ਜਿਸ ਦੇ ਵਪਾਰਕ, ਆਰਥਿਕ, ਵਿੱਦਿਅਕ ਤੇ ਧਾਰਮਿਕ ਅਦਾਰਿਆਂ ਦਾ ਕੋਈ ਸਾਨੀ ਨਹੀਂ ਸੀ, ਜਿਸ ਦੇ ਖਜ਼ਾਨੇ ਵਿੱਚ ਉਹਨਾਂ ਸਮਿਆਂ ਵਿੱਚ 9 ਕਰੋੜ ਸੋਨੇ ਦੀਆਂ ਮੋਹਰਾਂ ਤੇ 80 ਕਰੋੜ ਦੇ ਹੀਰੇ ਮੋਤੀ ਪਏ ਸਨ। ਦੁਨੀਆ ਦਾ ਸਭ ਤੋਂ ਸ਼ਾਨਦਾਰ ਹੀਰਾ ਕੋਹੇਨੂਰ ਜਿਸ ਦੇ ਖਜ਼ਾਨੇ ਦੀ ਸ਼ਾਨ ਸੀ ਤੇ ਉਹ ਬੇਹੱਦ ਕੀਮਤੀ ਹੀਰਾ Maharaja Ranjit Singh ਆਪਣੇ ਡੋਲੇ ਉੱਤੇ ਬੰਨ੍ਹ ਕੇ ਰੱਖਦੇ ਸਨ, ਕਿਉਂਕਿ Maharaja Ranjit Singh ਨੇ ਇਹ ਹੀਰਾ ਕੋਈ ਤਰਲੇ ਮਿੰਨਤਾਂ ਕਰਕੇ ਨਹੀਂ, ਸਗੋਂ ਆਪਣੇ ਡੌਲਿਆਂ ਦੇ ਜ਼ੋਰ ਨਾਲ ਜਿੱਤਿਆ ਸੀ, ਜਿਨ੍ਹਾਂ ਨੇ ਸਿਰਫ ਗੁਰੂ ਸਾਹਿਬਾਨਾਂ ਦੇ ਦਰ ਦੇ ਸ਼ਿੰਗਾਰ ਲਈ ਹੀ ਇੰਨਾ ਸੋਨਾ ਲਾ ਦਿੱਤਾ ਸੀ, ਜਿੰਨਾ ਸੋਨਾ ਉਹਨਾਂ ਸਮਿਆਂ ਵਿੱਚ ਆਪਣੇ ਆਪ ਨੂੰ ਦੁਨੀਆ ਦੇ ਮਾਲਕ ਕਹਾਉਣ ਵਾਲੇ ਇੰਗਲੈਂਡ ਦੀ ਸਰਕਾਰ ਕੋਲ ਵੀ ਨਹੀਂ ਸੀ, ਜਿਹੜੇ ਰਾਜ ਦੀ ਫੌਜਾਂ ਕੋਲ ਹਜ਼ਾਰਾਂ ਦੀ ਗਿਣਤੀ ਵਿੱਚ ਕੀਮਤੀ ਨਸਲ ਦੇ ਘੋੜੇ ਸਨ ਤੇ ਜਿਸ ਦੇ ਅਸਤਬਲ ਵਿੱਚ ਸ਼ਾਨ ਦਾ ਪ੍ਰਤੀਕ ਮੰਨੇ ਜਾਣ ਵਾਲੇ ਸ਼ਾਹੀ ਹਾਥੀਆਂ ਦੀ ਗਿਣਤੀ ਸਭ ਤੋਂ ਜ਼ਿਆਦਾ ਸੀ, ਜਿੱਥੋਂ ਦਾ ਰਾਜਾ ਇਹੋ ਜਿਹੀ ਸੋਨਿਆਂ ਹੀਰਿਆਂ ਜੜੀ ਬੱਗੀ ਵਿੱਚ ਸਫ਼ਰ ਕਰਦਾ ਸੀ ਤੇ ਉਸ ਬੱਗੀ ਨੂੰ ਹਾਥੀ ਖਿੱਚਦੇ ਸਨ। ਉਸ ਬੱਗੀ ਦੀ ਸ਼ਾਨ ਨੂੰ ਨਿਹਾਰਦੇ ਹੋਏ ਗੋਰੇ ਉਸ ਨੂੰ ਪੈਲਸ ਔਨ ਵੀਲ ਕਹਿੰਦੇ ਸਨ, ਜਾਣੀ ਕਿ ਪਹੀਆਂ ਉੱਤੇ ਚੱਲਣ ਵਾਲਾ ਮਹਿਲ। ਪਰ ਇਹ ਹੀਰੇ ਮੋਤੀਆਂ ਦੇ ਭੰਡਾਰ, ਇਹ ਸ਼ਾਹੀ ਹਾਥੀ, ਘੋੜੇ ਤੇ ਮਹਿਲ, ਇਹਨਾਂ ਸਭ ਦੀ ਸ਼ਾਨ ਉਹਨਾਂ ਦੇ ਮਾਲਕ ਪੰਜਾਬ ਦੇ ਬਾਦਸ਼ਾਹ ਦੇ ਮੂਹਰੇ ਫਿੱਕੇ ਪੈ ਜਾਂਦੇ ਸਨ, ਕਿਉਂਕਿ ਉਹ ਸੀ ਦੁਨੀਆ ਦਾ ਸਭ ਤੋਂ ਬਹਾਦਰ ਬਾਦਸ਼ਾਹ ਸ਼ੇਰੇ ਪੰਜਾਬ Maharaja Ranjit Singh ਜੀ, ਜਿਨ੍ਹਾਂ ਦੇ ਸਾਹਮਣੇ ਦੁਨੀਆ ਦੇ ਕਹਿੰਦੇ ਕਹਾਉਂਦੇ ਜਰਨੈਲਾਂ ਨੂੰ ਵੀ ਹਥਿਆਰ ਸੁੱਟਣੇ ਪਏ ਸਨ ਤੇ ਜਿਸ ਨੂੰ ਗੋਰੇ ਅਨਡਿਫੀਟਡ ਕਮਾਂਡਰ ਕਹਿੰਦੇ ਸਨ, ਭਾਵ ਕਿ ਉਹ ਰਾਜਾ ਜਿਸ ਨੂੰ ਹਰਾਇਆ ਨਹੀਂ ਜਾ ਸਕਦਾ, ਕਿਉਂਕਿ Maharaja Ranjit Singh ਅੱਜ ਤੱਕ ਇੱਕ ਵੀ ਜੰਗ ਹਾਰੇ ਨਹੀਂ ਸਨ।
1805 ਆਉਂਦੇ ਆਉਂਦੇ ਲਗਭਗ ਸਾਰੇ ਭਾਰਤ ਤੇ ਗੋਰਿਆਂ ਦਾ ਕਬਜ਼ਾ ਹੋ ਚੁੱਕਿਆ ਸੀ, ਪਰ ਇੱਕ Maharaja Ranjit Singh ਹੀ ਸੀ ਜੋ ਗੋਰਿਆਂ ਨੂੰ ਲਾਹੌਰ ਵੱਲ ਝਾਕਣ ਵੀ ਨਹੀਂ ਦੇ ਰਿਹਾ ਸੀ। ਸਿਰਫ ਪੈਸੇ ਪਿੱਛੇ ਸਾਰੀ ਦੁਨੀਆ ਵਿੱਚ ਦੰਗੇ ਫਸਾਦ, ਕਤਲੇਆਮ ਤੇ ਜੰਗਾਂ ਕਰਾ ਦੇਣ ਵਾਲੀ ਈਸਟ ਇੰਡੀਆ ਕੰਪਨੀ ਦੇ ਸਾਹਮਣੇ ਹੁਣ ਦੁਨੀਆ ਦੇ ਸਭ ਤੋਂ ਵੱਡੇ ਸੋਨੇ, ਚਾਂਦੀ ਤੇ ਹੀਰੇ ਮੋਤੀਆਂ ਦੇ ਭੰਡਾਰ ਪਏ ਸਨ। ਇਸੇ ਕਰਕੇ ਤਾਂ ਇਹ ਸੱਤ ਸਮੁੰਦਰ ਪਾਰ ਕਰਕੇ ਆਏ ਸਨ, ਪਰ ਹੁਣ ਉਹਨਾਂ ਦੀ Maharaja Ranjit Singh ਅੱਗੇ ਪੇਸ਼ ਨਹੀਂ ਚੱਲ ਰਹੀ ਸੀ ਤੇ ਉਹ ਸਤਲੁਜ ਦੇ ਕੰਢੇ ਆ ਕੇ ਅੜੇ ਬੈਠੇ ਸਨ। ਆਪਾਂ ਹਿਸਾਬ ਵੀ ਨਹੀਂ ਲਾ ਸਕਦੇ ਕਿੰਨੀ ਬੇਸਬਰੀ ਹੋਊ ਉਹਨਾਂ ਦੇ ਮਨਾਂ ਵਿੱਚ। ਇਹ ਗੱਲ ਗੋਰੇ ਚੰਗੀ ਤਰ੍ਹਾਂ ਜਾਣਦੇ ਸਨ ਕਿ ਜਿੰਨਾ ਚਿਰ ਇਸ ਮੁਲਕ ਦਾ ਰਾਖਾ ਮਰਦ ਦਲੇਰ Maharaja Ranjit Singh ਜਿਉਂਦਾ ਸੀ, ਘੱਟੋ ਘੱਟ ਓਨਾ ਚਿਰ ਤਾਂ ਇਹਨਾਂ ਦੀ ਪੇਸ਼ ਨਹੀਂ ਚੱਲਣੀ। ਇਹ ਸਾਰੀ ਜਾਣਕਾਰੀ ਈਸਟ ਇੰਡੀਆ ਕੰਪਨੀ ਤੇ ਸੂਹੀਆਂ ਰਾਹੀਂ ਯੂਰਪ ਵਿੱਚ ਬੈਠੇ ਈਸਟ ਇੰਡੀਆ ਕੰਪਨੀ ਦੇ ਮਾਲਕ ਤੱਕ ਪਹੁੰਚੀ, ਜੋ ਕਿ ਸੀ ਰਾਇਲਸ ਚਾਈਲਡ ਪਰਿਵਾਰ, ਤੇ ਉਹਨਾਂ ਨੂੰ ਹੁਣ ਪੰਜਾਬ ਉੱਤੇ ਕਬਜ਼ਾ ਕਰਨ ਲਈ ਬਸ ਇੱਕੋ ਰਾਹ ਨਜ਼ਰ ਆ ਰਿਹਾ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ Maharaja Ranjit Singh ਦੇ ਜੀਵਨ ਦਾ ਅੰਤ ਕੀਤਾ ਜਾਵੇ ਤੇ ਇਸ ਤੋਂ ਬਾਅਦ ਹੀ ਪੰਜਾਬ ਉੱਤੇ ਕਬਜ਼ਾ ਕੀਤਾ ਜਾ ਸਕਦਾ ਹੈ। ਇਸ ਲਈ ਫਿਰ ਉਹਨਾਂ ਦੇ ਇਸ਼ਾਰਿਆਂ ਤੇ ਯੂਰਪ ਦੇ ਚੋਟੀ ਦੇ ਸੂਹੀਆਂ ਦੀ ਇੱਕ 15 ਮੈਂਬਰੀ ਟੀਮ ਹਿੰਦੁਸਤਾਨ ਭੇਜੀ ਗਈ, ਜਿਨ੍ਹਾਂ ਨੇ ਪੰਜਾਬ ਤੋਂ ਬਾਹਰ ਸਤਲੁਜ ਦੇ ਪਰਲੇ ਪਾਸੇ ਬੈਠ ਕੇ ਜੁਗਤਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਖਾਲਸਾ ਦਰਬਾਰ ਦੇ ਤੇ Maharaja Ranjit Singh ਦੇ ਲਾਗੇ ਤਾਗੇ ਰਹਿਣ ਵਾਲੇ ਉਹਨਾਂ ਨੂੰ ਇੱਕ ਤਰ੍ਹਾਂ ਸੋਨੇ ਦੇ ਬਰਾਬਰ ਤੋਲ ਕੇ, ਯਾਨੀ ਕਿ ਬੜਾ ਵੱਡਾ ਲਾਲਚ ਦੇ ਕੇ ਖਰੀਦਿਆ ਗਿਆ ਤੇ ਇਹਨਾਂ ਇਮਾਨ ਵੇਚਣ ਵਾਲਿਆਂ ਵਿੱਚੋਂ ਸਭ ਤੋਂ ਅੱਗੇ ਸਨ ਖਾਲਸਾ ਦਰਬਾਰ ਦੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਮੰਤਰੀ ਡੋਗਰੇ ਭਰਾ। ਇਸ ਤੋਂ ਬਾਅਦ Maharaja Ranjit Singh ਦੇ ਉੱਠਣ ਬੈਠਣ, ਉਹਨਾਂ ਦੀ ਆਦਤ, ਉਹਨਾਂ ਦਾ ਲਾਈਫ ਸਟਾਈਲ, ਇਹਨਾਂ ਸਭ ਤੇ ਲਗਭਗ 1.5 ਸਾਲ ਤੱਕ ਬਰੀਕੀ ਨਾਲ ਨਿਗਾਹ ਰੱਖੀ ਗਈ ਤੇ ਆਖਿਰਕਾਰ ਗੋਰਿਆਂ ਨੂੰ ਆਪਣੀ ਪਹਿਲੀ ਚਾਲ ਚੱਲਣ ਦਾ ਮੌਕਾ ਮਿਲ ਗਿਆ, ਜਦੋਂ Maharaja Ranjit Singh ਦੀ ਸਭ ਤੋਂ ਮਨਪਸੰਦ ਘੋੜੀ ਲੈਲੀ ਇੱਕ ਵਾਰ ਬੁਰੀ ਤਰ੍ਹਾਂ ਬਿਮਾਰ ਪੈ ਗਈ। ਦੂਰ ਨੇੜੇ ਦੇ ਮੰਨੇ ਪਰਮੰਨੇ ਕਈ ਹਕੀਮਾਂ ਨੇ ਮੱਥਾ ਮਾਰ ਕੇ ਦੇਖ ਲਿਆ, ਪਰ ਲੈਲੀ ਨੂੰ ਕੁਝ ਫਰਕ ਨਹੀਂ ਪਿਆ। ਉਸੇ ਸਮੇਂ ਇੱਕ ਗੋਰਿਆਂ ਦਾ ਭੇਜਿਆ ਡਾਕਟਰ ਹੈਨਰੀ ਮਾਰਟਨ ਦਰਬਾਰ ਵਿੱਚ ਆਇਆ ਤੇ ਉਹ ਆਪਣੇ ਪੇਸ਼ੇ ਵਿੱਚ ਮਾਹਰ ਹੋਣ ਦੇ ਨਾਲ-ਨਾਲ ਅੱਤ ਦਰਜੇ ਦਾ ਸ਼ਾਤਰ ਤੇ ਚਾਲਬਾਜ਼ ਵੀ ਸੀ। ਇਸ ਡਾਕਟਰ ਹੈਨਰੀ ਮਾਰਟਨ ਨੇ ਸ਼ੁਰੂਆਤ ਬਿਮਾਰ ਲੈਲੀ ਤੇ ਹੋਰ ਸ਼ਾਹੀ ਜਾਨਵਰਾਂ ਤੋਂ ਕੀਤੀ। ਬੜੀ ਛੇਤੀ ਤਰੱਕੀ ਕਰਦਿਆਂ ਇਹ ਸ਼ਾਹੀ ਪਸ਼ੂਆਂ ਤੋਂ ਸ਼ਾਹੀ ਪਰਿਵਾਰ ਤੇ ਫਿਰ Maharaja Ranjit Singh ਦਾ ਨਿੱਜੀ ਡਾਕਟਰ ਬਣ ਗਿਆ। ਇਸ ਤੋਂ ਬਾਅਦ ਖਾਲਸਾ ਦਰਬਾਰ ਵਿੱਚ ਹੈਨਰੀ ਮਾਰਟਨ ਦੀਆਂ ਦਖਲ ਅੰਦਾਜ਼ੀਆਂ ਵਧਦੀਆਂ ਗਈਆਂ ਤੇ ਬਹੁਤ ਛੇਤੀ ਇਸ ਨੂੰ ਸ਼ਾਹੀ ਤੋਪਖਾਨੇ ਦੇ ਇੰਚਾਰਜ ਦੀ ਜ਼ਿੰਮੇਵਾਰੀ ਮਿਲ ਗਈ। ਤੇ ਦੂਜੇ ਪਾਸੇ ਇੱਕ ਸਮਝਦਾਰ ਡਾਕਟਰ ਮੰਨਦਿਆਂ ਹੋਇਆਂ Maharaja Ranjit Singh ਦੇ ਖਾਣ ਪੀਣ ਤੇ ਦੇਖ ਰੇਖ ਦੀ ਜ਼ਿੰਮੇਵਾਰੀ ਵੀ ਹੈਨਰੀ ਮਾਰਟਨ ਨੂੰ ਸੌਂਪ ਦਿੱਤੀ ਗਈ। ਤੇ ਇਹ ਉਹੀ ਮੌਕਾ ਸੀ ਜਿਸ ਦੀ ਤਲਾਸ਼ ਵਿੱਚ ਹੈਨਰੀ ਮਾਰਟਨ ਪੰਜਾਬ ਆਇਆ ਸੀ। ਡੋਗਰਿਆਂ ਵੱਲੋਂ ਦਿੱਤੇ ਗਏ ਭਰਪੂਰ ਸਾਥ ਨਾਲ ਹੈਨਰੀ ਮਾਰਟਨ ਨੇ Maharaja Ranjit Singh ਦੇ ਖਾਣਾ ਤਿਆਰ ਕਰਨ ਵਾਲੇ ਰਸੋਈਏ ਤੇ ਸ਼ਾਹੀ ਸੇਵਾਦਾਰ ਰੁਪਈਆਂ ਦੇ ਦਮ ਤੇ ਆਪਣੇ ਪੱਖ ਵਿੱਚ ਕਰ ਲਏ। ਇਸ ਤੋਂ ਬਾਅਦ Maharaja Ranjit Singh ਦੇ ਖਾਣ ਪੀਣ ਵਿੱਚ ਮਿਲਾਵਟ ਦੀ ਖੇਡ ਸ਼ੁਰੂ ਕੀਤੀ ਗਈ। ਕੁਝ ਵਿਦਵਾਨਾਂ ਦਾ ਅੰਦਾਜ਼ਾ ਹੈ ਕਿ Maharaja Ranjit Singh ਦੇ ਖਾਣ ਪੀਣ ਵਿੱਚ ਮਿੱਠਾ ਜ਼ਹਿਰ ਯਾਨੀ ਕਿ ਸਲੋ ਪੁਆਇਜ਼ਨ ਮਿਲਾਇਆ ਜਾਂਦਾ ਸੀ। ਹੌਲੀ-ਹੌਲੀ ਇਸ ਮਿੱਠੇ ਜ਼ਹਿਰ ਦਾ ਅਸਰ Maharaja Ranjit Singh ਦੇ ਸਰੀਰ ਉੱਤੇ ਦਿਖਣ ਲੱਗ ਗਿਆ ਸੀ। ਜਿਹੜਾ ਸੂਰਮਾ ਸਾਰੀ ਦਿਹਾੜੀ ਜੰਗੇ ਮੈਦਾਨ ਵਿੱਚ ਤੇਗ ਵਾਹੁਣ ਤੋਂ ਨਹੀਂ ਸੀ ਥੱਕਦਾ, ਹੁਣ ਚਾਰ ਕਦਮ ਤੁਰ ਕੇ ਉਸ ਦਾ ਸਾਹ ਫੁੱਲਣ ਲੱਗ ਪਿਆ ਸੀ। Maharaja Ranjit Singh ਉਸ ਸਮੇਂ ਕਸ਼ਮੀਰ ਦੇ ਦੌਰੇ ਤੋਂ ਵਾਪਸ ਆਉਂਦਿਆਂ ਲਾਹੌਰ ਤੋਂ ਥੋੜੀ ਦੂਰੀ ਤੇ ਸਨ, ਜਦੋਂ ਉਹਨਾਂ ਨੂੰ ਪਹਿਲੀ ਵਾਰ ਦਿਲ ਦਾ ਦੌਰਾ ਪਿਆ ਸੀ। ਇਸ ਤੋਂ ਬਾਅਦ Maharaja Ranjit Singh ਨੂੰ ਅਧਰੰਗ ਨੇ ਜਕੜ ਲਿਆ ਸੀ, ਜਿਸ ਕਾਰਨ ਉਹ ਕਾਫੀ ਸਮਾਂ ਬਿਸਤਰ ਉੱਤੇ ਪਏ ਰਹੇ। ਹਜੇ ਸਰੀਰ ਨੇ ਰਿਕਵਰ ਕਰਨਾ ਸ਼ੁਰੂ ਹੀ ਕੀਤਾ ਸੀ ਕਿ Maharaja Ranjit Singh ਨੂੰ ਇੱਕ ਦਿਲ ਦਾ ਦੌਰਾ ਹੋਰ ਪੈ ਗਿਆ ਤੇ ਠੀਕ ਹੋਣ ਦੀਆਂ ਆਸਾਂ ਉੱਤੇ ਬਿਲਕੁਲ ਪਾਣੀ ਫਿਰ ਗਿਆ ਸੀ। ਜਦੋਂ Maharaja Ranjit Singh ਨੂੰ ਤੀਜਾ ਦਿਲ ਦਾ ਦੌਰਾ ਪਿਆ ਤਾਂ ਸ਼ੇਰੇ ਪੰਜਾਬ ਦੀ ਤਬੀਅਤ ਹੁਣ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ ਤੇ ਫਿਰ ਛੇਤੀ ਹੀ ਉਹ ਦਿਨ ਆ ਗਿਆ ਜਦੋਂ ਖਾਲਸੇ ਰਾਜ ਦਾ ਇਹ ਸੂਰਜ ਹਮੇਸ਼ਾ ਲਈ ਅਸਤ ਹੋ ਗਿਆ ਤੇ ਬਸ ਇੱਕ ਵਾਰ ਖਾਲਸੇ ਰਾਜ ਦਾ ਮਹਾਥੰਭ ਡਿੱਗਣ ਦੀ ਦੇਰ ਸੀ। ਇਸ ਤੋਂ ਬਾਅਦ ਕਿਸ ਤਰ੍ਹਾਂ ਡੋਗਰੇ ਭਰਾਵਾਂ ਨੇ ਈਸਟ ਇੰਡੀਆ ਕੰਪਨੀ ਦੇ ਭੇਜੇ ਏਜੰਟਾਂ ਦੇ ਨਾਲ ਰਲ ਕੇ ਖਾਲਸੇ ਰਾਜ ਦੀਆਂ ਜੜ੍ਹਾਂ ਵੱਢੀਆਂ, ਉਹ ਬਹੁਤ ਹੀ ਜ਼ਿਆਦਾ ਦੁਖਦਾਈ ਇਤਿਹਾਸ ਹੈ, ਜਿਹੜੇ Maharaja Ranjit Singh ਦੇ 40 ਸਾਲਾਂ ਦੇ ਰਾਜ ਵਿੱਚ ਕਦੇ ਕਿਸੇ ਨੂੰ ਕੋਈ ਫਾਂਸੀ ਜਾਂ ਕੋਈ ਸਜ਼ਾ ਨਹੀਂ ਹੋਈ ਸੀ। Maharaja Ranjit Singh ਦੇ ਜਾਣ ਮਗਰੋਂ ਉਸੇ ਸ਼ਾਹੀ ਦਰਬਾਰ ਵਿੱਚ ਸ਼ਰੇਆਮ ਇੱਕੋ ਦਿਨ ਕਈ ਕਤਲ ਹੋਏ। ਇਸੇ ਤਰ੍ਹਾਂ ਸੱਤਾ ਦੇ ਨਸ਼ੇ ਵਿੱਚ ਚੂਰ ਹੋਏ ਡੋਗਰਿਆਂ ਨੇ Maharaja Ranjit Singh ਦੇ ਪੁੱਤਰ, ਨੂੰਹਾਂ ਤੇ ਪੋਤਿਆਂ ਸਮੇਤ ਸਾਰੇ ਹੀ ਖਾਨਦਾਨ ਨੂੰ ਬੜੀ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਤੇ ਸ਼ਰੇਆਮ ਬੇਈਮਾਨੀਆਂ ਕਰਕੇ ਖਾਲਸੇ ਦੀ ਫੌਜ ਨੂੰ ਜੰਗੇ ਮੈਦਾਨ ਵਿੱਚ ਹਰਵਾਇਆ ਗਿਆ। ਕਿਸ ਤਰ੍ਹਾਂ ਡੋਗਰਿਆਂ ਨੇ ਖਾਲਸੇ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਅਤੇ ਜਨਰਲ ਜ਼ੋਰਾਵਰ ਸਿੰਘ ਨੂੰ ਧੋਖੇ ਨਾਲ ਸ਼ਹੀਦ ਕਰਵਾਇਆ, ਇਹ ਸਾਰੇ ਵੀਡੀਓਜ਼ ਤੁਹਾਨੂੰ ਸਾਡੇ ਚੈਨਲ ਉੱਤੇ ਮਿਲ ਜਾਣਗੀਆਂ। ਆਪਾਂ ਨੂੰ ਲੱਗਦਾ ਹੈ ਕਿ ਖਾਲਸੇ ਰਾਜ ਨੂੰ ਢਾਹ ਲਵਾਉਣ ਦੀ ਖੇਡ ਵਿੱਚ ਸਿਰਫ ਡੋਗਰਿਆਂ ਦਾ ਹੱਥ ਸੀ, ਪਰ ਇਸ ਦੇ ਪਿੱਛੇ ਇੱਕ ਬਹੁਤ ਵੱਡੀ ਤਾਕਤ ਸੀ ਜੋ ਕਿ ਵਿਦੇਸ਼ ਵਿੱਚ ਬੈਠੀ ਹੋਈ ਸੀ ਤੇ ਇਹ ਸਭ ਕੁਝ ਡੋਗਰਿਆਂ ਤੋਂ ਕਰਵਾ ਰਹੀ ਸੀ। ਜੰਮੂ ਤੋਂ ਲੈ ਕੇ ਲੇਹ ਲਦਾਖ ਦਾ ਸਾਰਾ ਇਲਾਕਾ ਸਿਰਫ 70,000 ਮੋਹਰਾਂ ਦੇ ਬਦਲੇ ਡੋਗਰਿਆਂ ਨੂੰ ਵੇਚ ਦਿੱਤਾ ਗਿਆ। ਸੋ ਇਹ ਸੀ Maharaja Ranjit Singh ਦੀ ਮੌਤ ਨਾਲ ਜੁੜੇ ਹੋਏ ਉਹ ਰਾਜ ਜਿਨ੍ਹਾਂ ਨੂੰ ਕਦੇ ਵੀ ਸਾਹਮਣੇ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਬਸ ਜੋ ਕਿਸੇ ਨੇ ਲਿਖ ਦਿੱਤਾ ਤੇ ਅਸੀਂ ਅੱਖਾਂ ਬੰਦ ਕਰਕੇ ਉਸ ਤੇ ਯਕੀਨ ਕਰ ਲਿਆ। ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਸਾਡੇ ਇਸ ਫੇਸਬੁੱਕ ਪੇਜ ਨੂੰ ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।